ਸਰਕਾਰ ਜੇ ਕਮਿਟਮੈਂਟ ਵੀ ਪੂਰੀ ਕਰਨ ਤੋਂ ਭੱਜਣਾ ਚਾਹੁੰਦੀ ਆ ਤਾਂ ਹੀ ਮੈਰੀਗੇਟਿੰਗ ਆ ਨਾ ਸਰਕਾਰ ਨੂੰ ਪਤਾ ਹੈ ਕਿ ਸਾਰੀਆਂ ਕਮਿਟਮੈਂਟਸ ਪੂਰੀਆਂ ਨਹੀਂ ਕਰਨੀਆਂ ਲੋਕਾਂ ਦੇ ਦਿੱਲੀ ਵਾਲੇ ਉੱਤਲ ਨੇ ਇਹ ਸਰਕਾਰ ਦੇ ਐਕਸਪੀਰੀਅੰਸ ਤੋਂ ਸੋਚ ਕੇ ਲੱਗਦਾ ਹੈ ਕਿ ਸਾਨੂੰ ਬਹਿਣਾ ਪੈ ਸਕਦਾ ਹੈ ਉਮੀਦ ਨਾਲ ਹੀ ਲੜੀ ਜਾਂਦੀ ਹੈ ਔਰ ਉਸੇ ਉਮੀਦ ਨਾਲ ਅਸੀਂ ਲੜ ਰਹੇ ਹਾਂ ਜੀ ਤੇ ਲੱਗੇਗਾ ਪਤਾ ਮੀਟਿੰਗ ਹੋਣ ਜਾ ਰਹੀ ਹੈ ਜਦੋਂ ਮੀਟਿੰਗ ਨੇ ਕੰਪਲੀਟ ਹੋਣਾ ਹੈ ਉਦੋਂ ਰਿਜ਼ਲਟ ਆਉਣੇ ਨੇ ਕੀ ਹੋ ਕੀ ਹੋ ਜਾਉਂਦੇ ਨੇ ਕਿੰਨੀ ਕਿ ਪੋਜਿਟਿਵਿਟੀ ਹੈ ਉਸ ਪੋਜਿਟਿਵਿਟੀ ਦੇ ਵਿੱਚੋਂ ਹੀ ਪਤਾ ਲੱਗਣਾ ਹੈ ਕਿ ਉਸ ਤੋਂ ਬਾਅਦ ਅਸੀਂ ਆਪਦੀ ਮੀਟਿੰਗ ਕਰਾਂਗੇ ਮੀਟਿੰਗ ਦੇ ਵਿੱਚ ਜੋ-ਜੋ ਸਰਕਾਰ ਨੇ ਸਾਡੇ ਨਾਲ ਗੱਲ ਸਾਂਝੀ ਕੀਤੀ ਜੋ ਰੱਖਿਆ ਸਾਨੂੰ ਦਿੱਤਾ ਉਹ ਸਾਰਿਆਂ ਦੇ ਸਾਹਮਣੇ ਆਏਗਾ ਦਿੱਲੀਵਾਲ ਸਾਹਿਬ ਕਿਸ ਤਰ੍ਹਾਂ ਦੀ ਬੈਰੀਕੇਡਿੰਗ ਕੀਤੀ ਹੋਈ ਹੈ ਇਸ ਤਰ੍ਹਾਂ ਦੀ ਤੇ ਭਾਰਤ ਤੇ ਪਾਕਿਸਤਾਨ ਦੀ ਬੈਰੀਕੇਡਿੰਗ ਜਿਸ ਤਰ੍ਹਾਂ ਦੀ ਤੁਹਾਡੇ ਦਰਮਿਆਨ ਬਣੀ ਹੋਈ ਹੈ ਇਹਦਾ ਮਤਲਬ ਸਰਕਾਰ ਦੀ ਘਬਰਾਹਟ ਨਜ਼ਰ ਆ ਰਹੀ ਹੈ ਸਰਕਾਰ ਦਾ ਡਰ ਹੈ ਇਹਦੇ 'ਚ ਮੈਂ ਇਹਦੇ ਨਾਲ ਅਗਲੀ ਗੱਲ ਇਹ ਵੀ ਜੋੜ ਦਿਆਂ ਕਿ ਜਿਹੜੀਆਂ ਅਸੀਂ ਮੰਗਾਂ ਦੀ ਗੱਲ ਕਰਦੇ ਹਾਂ ਨਾ ਜੀ ਮੰਗਾਂ ਨਹੀਂ ਆ ਸਰਕਾਰ ਦੀਆਂ ਵੱਖ-ਵੱਖ ਸਮੇਂ ਤੋਂ ਸਾਡੇ ਨਾਲ ਮੰਨੀਆਂ ਜਾ ਚੁੱਕੀਆਂ ਮੰਗਾਂ ਦੀ ਕਮਿਟਮੈਂਟ ਹੈ ਤੇ ਜਿਹੜੀ ਕਮਿਟਮੈਂਟ ਹੁੰਦੀ ਹੈ ਸਰਕਾਰ ਦੇ ਕਮਿਟਮੈਂਟ ਤੋਂ ਵੀ ਭੱਜੇ ਤਾਂ ਫਿਰ ਤਾਂ ਮਤਲਬ ਬਈ ਬਿਜਰੀ ਨੂੰ ਕਹੇ ਇਹਨੂੰ ਕਿਹਾ ਜਾਂਦਾ ਕਿ ਮਰੇ ਦੇ ਮੁਕੇ ਦਾ ਕੋਈ دارو ਨਹੀਂ ਤਾਂ ਇਸੇ ਦਾ ਮਤਲਬ ਸਰਕਾਰ ਜੇ ਕਮਿਟਮੈਂਟ ਵੀ ਪੂਰੀ ਕਰਨ ਤੋਂ ਭੱਜਣਾ ਚਾਹੁੰਦੀ ਆ ਤਾਂ ਹੀ ਮੈਰੀਗੇਟਿੰਗ ਆ ਨਾ ਸਰਕਾਰ ਨੂੰ ਪਤਾ ਹੈ ਕਿ ਅਸੀਂ ਸਾਰੀਆਂ ਕਮਿਟਮੈਂਟਸ ਪੂਰੀਆਂ ਨਹੀਂ ਕਰਨੀਆਂ ਲੋਕਾਂ ਨੇ ਦਿੱਲੀ ਵੱਲ ਨੂੰ ਚੱਲਣਾ ਹੈ ਉਹਦੇ ਵਾਸਤੇ ਸਾਨੂੰ ਤਿਆਰੀ ਕਰਨੀ ਪਈ ਚਾਹੀਦੀ ਆ ਨਹੀਂ ਦਾ ਕਿ ਮੈਂ ਤੇ ਮਿੱਟਾ ਨੇ ਸਾਡੀ ਕੋਈ ਨਵੀਂ ਮੰਗਣੀ ਜੇੜੀ ਕੋਈ ਨਵੀਂ ਮੰਗਿਆ ਸਾਨੂੰ ਕਹਿਣ ਇਹਨੂੰ ਪਾਸੇ ਕਰ ਦਿਓ ਇਹ ਨਹੀਂ ਅਸੀਂ ਮੰਨਣੀ ਕਿ ਮੈਂ ਤੇ ਮਿੱਟਾ ਸਾਡੀਆਂ ਮੰਗਾਂ ਦਿਲਸਾਖ ਹਰਿਆਣੇ ਦੀ ਕਿਸਾਨ ਯੂਨੀਅਨ ਦਾ ਕੀ ਰਿਸਪੌਂਸ ਦੇਖੋ ਹਰਿਆਣੇ ਦੀ ਕਿਸਾਨ ਯੂਨੀਅਨ ਦਾ ਰਿਸਪੌਂਸ ਛੱਡੋ ਜੀ ਹਰਿਆਣਾ ਦਾ ਇਹ ਹਾਲਾਤ ਤਾਂ ਮੈਨੂੰ ਲੱਗਦਾ ਜਦੋਂ ਇਧਰੋਂ ਇਧਰਲੇ ਪਾਸੋਂ ਕੂਚ ਦਾ ਐਲਾਨ ਹੋਣਾ ਕਿ ਜੇ 13 ਤਰੀਕ ਨੂੰ ਹੋਣਾ ਹੈ ਅਸੀਂ ਪੰਜਾਬ ਜਿਹਦਾ ਅਸਰ ਹੁੰਦੇ ਸਿਰਿਆਂ ਕਿ ਪੰਜਾਬ ਦੇ ਵਿੱਚੋਂ ਜਿੱਥੇ ਬੰਦੀਆਂ ਨੇ ਵਕ ਵਕ ਕਾਬਦੇ ਇਲਾਕਿਆਂ ਚ ਬਾਰਡਰ ਦੇ ਨੇੜੇ ਆਉਣਾ ਉਹ ਨਜ਼ਰ ਆ ਰਿਹਾ ਹੈ ਲੇਕਿਨ ਹਰਿਆਣਾ ਵੀ ਤਿਆਰੀ ਚ ਸਾਡੇ ਨਾਲ ਤੁਸੀਂ ਦੇਖੋ ਕਈ ਗੁਣਾ ਵੱਧ ਗਿਣਤੀ ਦੇ ਲੋਕ ਇਕੱਠੇ ਹੋ ਚਾਰੇ ਨਾ ਨਿਕਲੋ ਜੇ ਅੱਜ ਦੀ ਮੀਟਿੰਗ ਦੇ ਦਰਮਿਆਨ ਕੋਈ ਸਮਝੌਤਾ ਨਹੀਂ ਹੁੰਦਾ ਤਾਂ ਕੀ ਲੱਗਦਾ ਹੈ ਜੀ ਆ ਕਿਸ ਤਰ੍ਹਾਂ ਦੀ ਰੂਪਰੇਖਾ ਰਹਿ ਸਕਦੀ ਹੈ ਅਗਲੀ ਦੇਖੋ ਰੂਪਰੇਖਾ ਦੇ ਬਾਰੇ ਮੈਂ ਇੱਥੇ ਕੋਈ ਗੱਲ ਕਿਸੇ ਤਰ੍ਹਾਂ ਦੀ ਟਿੱਪਣੀ ਕਰਨ ਦੀ ਮੈਨੂੰ ਲੱਗਦੀ ਉਚਿਤ ਨਹੀਂ ਹੈ ਕਿਉਂਕਿ ਮੈਂ ਇੱਕ ਦਾ ਹਿੱਸਾ ਹਾਂ ਇਸ ਸਕੀਮ ਦਾ ਵੀ ਔਰ ਦੋਨੋਂ ਫੇਰ ਫੋਰਮਾਂ ਦਾ ਇਹ ਦੋਨੇ ਫੋਰਮ ਮਿਲਣਗੇ ਬੈਠ ਕੇ ਵਿਚਾਰ ਕਰਨਗੇ ਜਿਹੜਾ ਕੋਈ ਸਾਨੂੰ ਸਰਕਾਰ ਅੱਜ ਮੈਸੇਜ ਦੇ ਦੇਗੀ ਜਾਂ ਤੁਹਾਨੂੰ ਦਿੰਨੇ ਆ ਆ ਨਹੀਂ ਦਿੰਦੇ ਆ ਕਰਦੇ ਆ ਜਿਹੜਾ ਜਿਹੜਾ ਕੋਈ ਵੀ ਸਾਡੇ ਸਾਹਮਣੇ ਹੈਗਾ ਸਾਰੇ ਬੈਠ ਕੇ ਚਰਚਾ ਕੀਤਾ ਜਾਇਆ ਜਾਏਗਾ ਜੀ ਦੇਖੋ ਬੇਨਤੀ ਇਹ ਜੀ ਅਸੀਂ ਸਾਡਾ ਕੋਈ ਮੋਰਚਾ ਲਾਉਣ ਦਾ ਇਰਾਦਾ ਨਹੀਂ ਹੈ ਲੇਕਿਨ ਜਿਹੇ ਦਾ ਭਾਜਪਾ ਦਾ ਪਿਛਲਾ ਐਕਸਪੀਰੀਅੰਸ ਰਿਹਾ ਜਿਹੋ ਦਾ ਸਾਡੀ ਕੇਂਦਰ ਸਰਕਾਰ ਦਾ ਪਿੱਛੇ ਐਕਸਪੀਰੀਅੰਸ ਹੈ ਜੀ ਦੇਖਿਆ ਕਿ 13 ਮਹੀਨੇ ਬਾਕੇ ਫਿਰ ਇਹ ਕਿਹਾ ਵੀ ਅਸੀਂ ਮਤਲਬ 3 ਕਰੋੜ ਵਾਪਸ ਲੈਣੇ ਆ ਤੇ ਸਰਕਾਰ ਦੇ ਐਕਸਪੀਰੀਅੰਸ ਨੂੰ ਸੋਚ ਕੇ ਲੱਗਦਾ ਹੈ ਕਿ ਸਾਨੂੰ ਬਹਿਣਾ ਪੈ ਸਕਦਾ ਹੈ ਉਹਦੇ ਲਈ ਜੇ ਅਸੀਂ ਉੱਥੇ ਬੈਠਣਾ ਹੈ ਫਿਰ ਕੌਣ ਰੋਟੀਆਂ ਖਵਾਏਗਾ ਜੀ ਸੰ ਠੰਡ ਦਾ ਮੌਸਮ ਆ ਕਿੱਥੇ ਵੇ ਲੋਕਾਂ ਨੂੰ ਕਮਰੇ ਕਿੱਥੇ ਮਿਲਣਗੇ ਘਰ ਕਿੱਥੇ ਮਿਲਣਗੇ ਜੇ ਸਾਡਾ ਅੱਜ ਲੱਖ ਲੋਕ ਜਾ ਰਹੇ ਨੇ ਉਹਨਾਂ ਨੂੰ ਕਿੱਥੇ ਬਾਵਾਵਾਂਗੇ ਕਿੱਥੇ ਬਾਵਾਵਾਂਗੇ ਉਹਨਾਂ ਲਈ ਮਕਾਨਾਂ ਦੀ ਲੋੜ ਹੈ ਉਹਨਾਂ ਨੂੰ ਰੋਟੀ ਪਾਣੀ ਦੀ ਲੋੜ ਹੈ ਉਹ ਸਾਰਾ ਸਮਾਨ ਲੈ ਕੇ ਸੀ ਜਾ ਰਹੇ ਮੰਗਾ ਤਸਵੀਰ ਕਰੀਆਂ ਜਿਹੜੀਆਂ ਪੈਂਦੀਆਂ ਨੇ ਦੇਖੋ ਪੈਂਡਿੰਗ ਮੰਗਾ ਤਾਂ ਬੜੀਆਂ ਸਪਸ਼ਟ ਨੇ ਕਿ ਇੱਕ ਤਾਂ ਅੰਦੋਲਨ ਜਦੋਂ ਸਾਡਾ ਸਸਪੈਂਡ ਹੋਇਆ ਉਹਦੇ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਐਮ ਐਸ ਪੀ ਦੀ ਗਣਤੀ ਦਾ ਕਾਨੂੰਨ ਦੇਵਾਂਗੇ ਇਹ ਵਾਅਦਾ ਸੀ ਕਿ ਕਿਸਾਨਾਂ ਦੇ ਪਾਸੇ ਕੇਸ ਵਾਪਸ ਲਵਾਂਗੇ ਇਹ ਵਾਅਦਾ ਸੀ ਕਿ ਲਖੀਂਪੁਰਾਂ ਨੂੰ ਸਾਬ ਮਿਲੇਗਾ ਇਹ ਵੀ ਵਾਅਦਾ ਸੀਗਾ ਕਿ ਬਿਜਲੀ ਸੋਧ ਬਿੱਲ ਅਸੀਂ ਦੁਬਾਰਾ ਸਟੇਕ ਹੋਲਡਰਸ ਦੇ ਨਾਲ ਗੱਲ ਕੀਤੇ ਬਿਨਾ ਨਹੀਂ ਲਗਾਵਾਂਗੇ ਇਹ ਵੀ ਵਾਅਦਾ ਸੀਗਾ ਕਿ ਅਸੀਂ ਪੋਲੂਸ਼ਨ ਐਕਟ ਦੇ ਵਿੱਚੋਂ ਐਗਰੀਕਲਚਰ ਨੂੰ ਬਾਹਰ ਕੱਢਾਂਗੇ ਇਹ ਸਾਰੇ ਸੀ ਉਦੋਂ ਪਹਿਲਾ ਵਾਅਦਾ ਸੀ ਸਾਡੇ ਨਾਲ ਕਿ ਅਸੀਂ ਡਾਕਟਰ ਸੁਮੇਨਾ ਤੰਦੀ ਦੀ ਰਿਪੋਰਟ ਲਾਗੂ ਕਰਾਂਗੇ 2018 ਦਾ ਲਿਖਤ ਵਾਅਦਾ ਪਿਆ ਸਾਡੇ ਨਾਲ ਸੋ ਸਾਰੇ ਜਿਹੜੇ ਵਾਅਦੇ ਨੇ ਸਰਕਾਰ ਸਾਡੇ ਨਾਲ ਕਰ ਚੁੱਕੀ ਹੈ ਚੇਦੇ ਸਾਹਮਣੇ ਸਾਰਾ ਦੇਸ਼ ਦਾ ਕਿਸਾਨ ਇੱਕ ਮਸਤੇ 71 ਪਰ ਜਰੂਰੀ ਸਾਹਮ ਦਾ ਇੱਕ ਬਿਆਨ ਆਇਆ ਵੀ ਸਾਨੂੰ ਤੱਕ ਕੋਈ ਸੱਦਾ ਪੱਤਰ ਨਹੀਂ ਮਿਲਿਆ ਕਿ ਇਹਦੇ ਬਾਰੇ ਮੈਂ ਦੇਖੋ ਸਾਡਾ ਬੜਾ ਸਪਸ਼ਟ ਹੈ ਕਿ ਅਸੀਂ ਪਿਛਲਾ ਜਿਹੜਾ ਸਾਡਾ ਸਿਆਜ ਇਤਿਹਾਸ ਰਿਹਾ ਹੈ ਇਸ ਕਿਨ ਉਹ ਇਹ ਰਿਹਾ ਕਿ ਸਿਧਾਂਤਕ ਤੌਰ ਤੇ ਚੱਲੇ ਆ ਕਿ ਕਿਸੇ ਵੀ ਪੋਲੀਟੀਕਲ ਬੰਦੇ ਨੂੰ ਅਸੀਂ ਮੰਚ ਤੋਂ ਬੋਲਣ ਦਾ ਅਲੋਅ ਨਹੀਂ ਕੀਤਾ ਉਹ ਹੁਣ ਵੀ ਸਾਡਾ ਕਾਇਮ ਹੈ ਲੇਕਿਨ ਮਨਵਾਏ ਉਹ ਨਹੀਂ ਸਮਝ ਆ ਰਹੀ ਕਿ ਪਿਛਲੇ ਦਿਨਾਂ ਦੇ ਵਿੱਚ ਯੂਪੀ ਤੋਂ 10 ਜਥੇ ਬੰਦੀਆਂ ਮੇਰੇ ਕੋਲੇ ਦੁਆਬੇ ਚ ਗਈਆਂ ਨੇ ਮੈਨੂੰ ਸਾਨੂੰ ਇਸ ਮੋਰਚੇ ਨੂੰ ਸਮਰਥਨ ਦੇਣ ਵਾਸਤੇ ਕਿ ਜੀ ਅਸੀਂ ਤੁਹਾਡੇ ਨਾਲ ਰਲ ਕੇ ਅੰਦੋਲਨ ਕਰਨਾ ਚਾਹੁੰਦੇ ਅਸੀਂ ਉਹਨਾਂ ਨੂੰ ਵੈਲਕਮ ਕਿਹਾ ਮੈਂ ਕਹਿੰਦਾ ਜਿਹੜਾ ਵੀ ਉਹ ਗੜਾ ਉਹਨਾਂ ਨੂੰ ਕਿਹੜਾ ਅਸੀਂ ਦਰਖਾਸਤ ਭੇਜੀ ਹੈ ਵਿਚਾਰੀ ਆਏ ਨੇ ਲੇਕਿਨ ਇਹ ਜ਼ਰੂਰ ਹੈ ਕਿ ਰਾਜਨੀਤੀ ਨਹੀਂ ਹੋਣੀ ਚਾਹੀਦੀ ਇੱਥੇ ਰਾਜਨੀਤੀ ਨੂੰ ਤੋਂ ਅਸੀਂ ਪਰਹੇ ਰਹੇ ਅੰਦੋਲਨ ਲੜਨਾ ਚਾਹੁੰਦੇ ਗੱਲ ਕੀਤੀ ਹੋਵੇ ਸਿੱਧੂਪੁਰ ਯੂਨੀਅਨ ਵੱਲੋਂ ਲੋਕ ਸਭਾ ਨੂੰ ਲੈ ਕੇ ਕੋਈ ਰਾਜਨੀਤੀ ਬਣਾਈ ਗਈ ਹੈ ਤੇ ਲੋਕ ਸਭਾ ਦੇ ਨਾਲ ਸਾਡਾ ਕੋਈ ਵਾਸਤਾ ਹੀ ਨਹੀਂ ਹੈ। ਨਹੀਂ ਚੋਣ ਆ ਰਹੀਆਂ ਉਹਦੇ ਵਿੱਚ ਭਾਰਤਾਂ ਨੂੰ ਜਾਂ ਭਾਰਤੀ ਜਨਤਾ ਪਾਰ ਕਿ ਕਿਸੇ ਨੇ ਬਾਈਕਾਟ ਦਾ ਐਲਾਨ ਨਹੀਂ ਕੀਤਾ ਦਾ। ਹਜਰ ਜੀ ਹਜਰ ਜੀ ਜੀ ਹਜਰ ਜੀ ਧਰਤੀ ਤੇ ਨਤਮਸਤਕ ਹੋਏ ਹਾਂ ਅੱਜ ਦੀ ਕਿਹੜੀ ਕਿਹੜੀ ਕਿਹੜੇ ਸਬੰਧ ਵਿੱਚ ਅਰਦਾਸ ਕੀਤੀ ਗਈ ਹੈ ਦਿੱਲੀ ਨੂੰ ਜਾਂਦੀ ਕੀਤੀ ਗਈ ਹੈ ਅਸੀਂ ਗੁਰੂ ਦੇ ਚਰਨਾਂ ਦੇ ਵਿੱਚ ਅਸੀਂ ਇਹ ਅਰਦਾਸ ਕੀਤੀ ਹੈ ਕਿ ਸੱਚੇ ਪਾਤਸ਼ਾਹ ਜਿਹੋ ਜਿਹੇ ਤਾਨਾਸ਼ਾ ਲੋਕਾਂ ਦੇ ਨਾਲ ਸਾਡਾ ਵਾਸਤਾ ਪਿਆ ਹੈ ਇਹਨਾਂ ਨੂੰ ਸਮਰਥ ਬਖਸ਼ੇ ਸ਼ਾਂਤੀਪੂਰਵਕ ਢੰਗ ਦੇ ਨਾਲ ਸਰਕਾਰ ਸਾਡੀਆਂ ਮੰਗਾਂ ਦੇ ਉੱਤੇ ਗੌਰ ਕਰੇ ਔਰ ਅਸੀਂ ਇਹ ਦੇ ਵਿੱਚ ਸਾਨੂੰ ਫਤਿਹ ਦੇ ਅਸੀਂ ਨਿਸ਼ਾਨ ਤੇ ਆਏ ਆ ਸਾਨੂੰ ਇਤੋਂ ਫਤਿਹ ਹਾਸਿਲ ਹੋਵੇ ਡੱਲੇਵਾਲ ਸਾਹਿਬ ਅੰਤ ਵਿੱਚ ਸਵਾਲ ਆ ਪਹਿਲਾਂ ਤੇ ਵਾਂਗ ਜਿਹੜੀ ਅੱਜ ਦੀ ਮੀਟਿੰਗ ਦੀ ਵਿਚੋਲਗੀ ਆ ਪੰਜਾਬ ਦੇ ਮੁੱਖ ਮੰਤਰੀ ਕਰਨ ਜਾ ਰਹੇ ਨੇ ਜਾਂ ਡਾਇਰੈਕਟਿਵ ਹੋ ਰਹੀ ਆ ਮੀਟਿੰਗ ਤੁਹਾਡੀ ਨਹੀਂ ਪੰਜਾਬ ਸਰਕਾਰ ਮਤਲਬ ਦੇਖੋ ਵਿਚੋਲਗੀ ਕਹੋ ਜਾਂ ਮੀਡੀਏਟਰ ਕਹੋ ਜਾਂ ਮਤਲਬ ਅਗਲੇ ਨੇ ਸਾਡੇ ਕੋਲ ਤਾਂ ਸਭ ਇਹ ਗੱਲ ਆਈ ਹੈ ਕਿ ਜਿਸ ਦਿਨ ਮੀਟਿੰਗ ਸ਼ੁਰੂ ਹੋਈ ਹੈ ਇਸ ਗੋਲਜੀ ਨੇ ਆ ਕੇ ਸਭ ਨੂੰ ਇਹ ਕਿਹਾ ਕਿ ਸਾਡੇ ਕੋਲੇ ਜਦੋਂ ਤੁਹਾਡਾ ਮੰਗ ਪੱਤਰ ਗਿਆ ਸਾਨੂੰ ਖਬਰਾਂ ਤੋਂ ਪਤਾ ਲੱਗਿਆ ਅਸੀਂ ਫਿਰ ਭਗਵੰਤ ਮਾਨ ਜੀ ਨੂੰ ਕਿਹਾ ਵੀ ਤੁਸੀਂ ਸਾਡੀ ਨਾਲ ਗੱਲਬਾਤ ਕਰਾਓ ਹੁਣ ਇਹ ਮੀਡੀਏਟਰ ਉਹਨਾਂ ਨੇ ਬਣਾਇਆ ਜਾਂ ਮੀਡੀਏਟਰ ਆਪ ਬਣੀ ਹੈ ਸਾਡੀ ਸਰਕਾਰ ਇਸ ਇਹਨਾਂ ਨੂੰ ਬਤਾਉਂਦਾ ਦੇ ਅੰਦਰ ਦੀ ਗੱਲ